ਬੀਤੇ ਦਿਨੀਂ ਧੂਰੀ ਦੇ ਪੈਟਰੋਲ ਪੰਪ ਤੇ ਖੜ੍ਹੇ ਚੌਲਾਂ ਦੇ ਭਰੇ ਟਰੱਕ ਨੂੰ ਚੋਰਾਂ ਵੱਲੋਂ ਚੋਰੀ ਕਰ ਲਿਆ ਗਿਆ ਸੀ। ਇਹ ਬਾਸਮਤੀ ਚੌਲ ਹਰਿਆਣੇ ਤੋਂ ਭਰੇ ਗਏ ਸਨ ਅਤੇ ਧੂਰੀ ਦੀ KRBL factory ਵਿੱਚ ਅਨਲੋਡ ਹੋਣੇ ਸਨ, ਪਰ ਚੋਰਾਂ ਵੱਲੋਂ ਇਸ ਟਰੱਕ ਨੂੰ KRBL factory ਦੇ ਬਾਹਰੋਂ ਪੈਟਰੋਲ ਪੰਪ ਤੋਂ ਚੋਰੀ ਕਰ ਲਿਆ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਚੋਰ ਨੂੰ ਇਸ ਟਰੱਕ ਸਮੇਤ ਕਾਬੂ ਕਰ ਲਿਆ। ਪੁਲਿਸ ਦਾ ਕਹਿਣਾ ਹੈ ਕਿ ਉਹ ਮਾਮਲੇ ਦੀ ਬਰੀਕੀ ਨਾਲ ਜਾਂਚ ਕਰ ਰਹੇ ਹਨ।
ਇਹ ਜੀ ਸਾਡੇ ਕੋਲ ਜਗਜੀਤ ਸਿੰਘ ਪੁੱਤਰ ਹਜ਼ਾਰਾ ਸਿੰਘ ਵਾਸੀ ਧੂਰੀ ਨੇ ਸਟੇਟਮੈਂਟ ਰਿਕਾਰਡ ਕਰਵਾਈ ਸੀ ਕਿ ਉਸ ਦਾ ਇੱਕ ਟਰੱਕ ਨੰਬਰੀ PB 12 BC 9215, ਜੋ ਕਿ ਉਸ ਦਾ ਡਰਾਈਵਰ ਬਲਵੀਰ ਸਿੰਘ ਸੀ, ਜਿਸ ਨੇ 30 ਟਨ ਬਾਸਮਤੀ ਰਾਈਸ ਹਰਿਆਣਾ ਤੋਂ ਲੋਡ ਕਰਕੇ KRBL factory ਦੇ ਵਿੱਚ ਅਨਲੋਡ ਕਰਨਾ ਸੀ, ਜੋ ਗੱਡੀਆਂ ਦਾ ਰਸ਼ ਹੋਣ ਕਾਰਨ ਉਹਨੇ HP petrol pump Bhasaur ਆਪਣਾ ਟਰੱਕ ਖੜ੍ਹਾ ਕਰਕੇ ਸਮੇਤ ਬਾਸਮਤੀ ਲੌਕ ਲਗਾ ਕੇ ਘਰੇ ਚਲੇ ਗਿਆ ਸੀ, ਜੋ ਅਗਲੇ ਦਿਨ ਸਵੇਰ ਜਾ ਕੇ ਉਹਨਾਂ ਦੇਖਿਆ ਤਾਂ ਗੱਡੀ ਉੱਥੋਂ ਚੋਰੀ ਹੋ ਚੁੱਕੀ ਸੀ, ਜਿਸ ਦੇ ਬਿਆਨਾਂ ਤੇ ਅਸੀਂ ਮੁਕੱਦਮਾ ਨੰਬਰ 188 15/12/2023 ਅਧੀਨ ਧਾਰਾ 379 ਦਰਜ ਕੀਤਾ, ਜੋ ਤਫਤੀਸ਼ ਦੌਰਾਨ ਅਸੀਂ CCTV cameras ਤੇ ਟੈਕਨੀਕਲ ਐਨਾਲਿਸਿਸ ਤੋਂ ਅਸੀਂ ਚੋਰ ਨੂੰ 24 ਘੰਟਿਆਂ ਦੇ ਅੰਦਰ ਅੰਦਰ ਸਮੇਤ ਗੱਡੀ ਗ੍ਰਿਫਤਾਰ ਕੀਤਾ। ਫਿਰ ਦੌਰਾਨੇ ਪੁੱਛਗਿੱਛ ਉਸ ਤੋਂ ਚੋਰੀ ਹੋਇਆ ਮਾਲ 30 ਟਨ ਬਾਸਮਤੀ ਰਾਈਸ ਅਸੀਂ ਰਿਕਵਰ ਕਰਾਇਆ। ਰਿਕਵਰ ਕਰਨ ਤੇ 411 ਦਾ ਮੁਕੱਦਮੇ ਵਿੱਚ ਵਾਧਾ ਕੀਤਾ ਗਿਆ ਹੈ ਤੇ ਬਾਕੀ ਤਫਤੀਸ਼ ਅਜੇ ਜਾਰੀ ਹੈ ਜੀ।
ਸਰ, ਇਹਦੇ ਉੱਤੇ ਕੋਈ ਹੋਰ ਵੀ ਮੁਕੱਦਮੇ ਹੈਗੇ ਨੇ ਜੀ ਪਹਿਲਾਂ ਵੀ?
ਹਾਂਜੀ, ਹੋਰ ਵੀ ਇਹਦੇ ਤੇ ਮਤਲਬ NDPS ਵਗੈਰਾ ਦੇ ਮੁਕੱਦਮੇ ਦਰਜ ਹੈ ਜੀ।
ਸਰ, ਇਹਦੇ ਨਾਲ ਕੋਈ ਹੋਰ ਇਹਨਾਂ ਦੇ ਸਾਥੀ ਕੁਝ ਪਤਾ ਲੱਗਿਆ ਦੌਰਾਨ ਕੁਝ?
ਜੀ, ਉਹ ਤਫਤੀਸ਼ ਜਾਰੀ ਹੈ ਜੀ। ਦੌਰਾਨੇ ਤਫਤੀਸ਼ ਜੋ ਵੀ ਸਾਹਮਣੇ ਆਊਗਾ, ਉਹ ਐਡ ਆਨ ਕੀਤਾ ਜਾਊਗਾ।